ਸਤਿ ਸ੍ਰੀ ਅਕਾਲ ਦੋਸਤੋ, inqlabi sada rahh ਦੇ ਪੇਜ ਤੇ ਆਪ ਜੀ ਦਾ ਸਵਾਗਤ ਹੈ। ਅੱਜ ਜਿਹੜਾ ਲੇਖ ਅਸੀਂ ਪੜ੍ਹਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਵਕਫ਼ ਬੋਰਡ ਕਾਨੂੰਨ, ਆਰ ਐਸ ਐਸ ਭਾਜਪਾ ਦਾ ਮੁਸਲਮਾਨਾਂ ਤੇ ਫਾਸ਼ੀ ਹਮਲਾ। ਵਕਫ਼ ਬਿੱਲ ਦੋਨਾਂ ਸਦਨਾਂ ਵਿੱਚ ਪਾਸ ਹੋ ਕੇ ਕਾਨੂੰਨ ਬਣ ਗਿਆ ਹੈ। ਇਹ ਕਾਨੂੰਨ ਉੱਨੀ ਸੌ ਪਚਾਨਵੇਂ ਵਿੱਚ ਬਣੇ ਕਾਨੂੰਨ ਅਤੇ ਦੋ ਹਜ਼ਾਰ ਤੇਰ੍ਹਾਂ ਵਿੱਚ ਹੋਈ ਸੋਧ ਦੀ ਥਾਂ ਲਵੇਗਾ। ਇਹ ਕਾਨੂੰਨ ਬਣਨ ਤੋਂ ਪਹਿਲਾਂ ਹੋਰਾਂ ਕਾਨੂੰਨਾਂ ਵਾਂਗ ਲੋਕਾਂ ਦੀ ਰਾਏ ਵੀ ਲਈ ਗਈ, ਸੰਸਦ ਕਮੇਟੀ ਵੀ ਬਣੀ, ਪਰੰਤੂ ਕਿਸੇ ਵੀ ਰਾਏ ਨੂੰ ਕੋਈ ਥਾਂ ਨਹੀਂ ਦਿੱਤੀ ਗਈ। ਸੰਸਦ ਵਿੱਚ ਹੋਈ ਬਹਿਸ ਤੋਂ ਵੀ ਸਪਸ਼ਟ ਸੀ ਕਿ ਮੋਦੀ ਹਕੂਮਤ ਕਿਸੇ ਵੀ ਹਾਲਤ ਵਿੱਚ ਇਸ ਨੂੰ ਪਾਸ ਕਰਨਾ ਚਾਹੁੰਦੀ ਸੀ। ਮੋਦੀ ਹਕੂਮਤ ਨੇ ਕਿਹਾ ਕਿ ਉਹ ਇਹ ਬਿੱਲ ਮੁਸਲਮਾਨਾਂ ਦੀ ਮਜ਼ਬੂਤੀ, ਉਹਨਾਂ ਦੇ ਵਿਕਾਸ, ਔਰਤਾਂ ਨੂੰ ਬਰਾਬਰ ਅਧਿਕਾਰ ਅਤੇ ਹਿੱਸੇਦਾਰੀ ਇਕਸਾਰ ਬਣਾਉਣ ਲਈ, ਪਸਮਾਂਦਾ ਮੁਸਲਮਾਨਾਂ ਨੂੰ ਉਹਨਾਂ ਦੇ ਅਧਿਕਾਰ ਦਿਵਾਉਣ ਲਈ ਅਤੇ ਇਸ ਅੰਦਰ ਹੋ ਰਹੀ ਕਰਪਸ਼ਨ ਨੂੰ ਰੋਕਣ ਲਈ ਲਿਆ ਰਹੀ ਹੈ। ਉਹਨਾਂ ਕਿਹਾ ਕਿ ਵਕਫ਼ ਬੋਰਡ ਕੋਈ ਧਾਰਮਿਕ ਸੰਸਥਾ ਨਹੀਂ, ਇਹ ਵਿਧਾਨਕ ਸੰਸਥਾ ਹੈ। ਬਹਿਸ ਵਿੱਚ ਜਦੋਂ ਇੱਕ ਮੁਸਲਮਾਨ ਐਮਪੀ ਨੇ ਕਿਹਾ ਕਿ ਤੁਸੀਂ ਕਾਨੂੰਨ ਚਾਹੇ ਬਣਾ ਦਿਓ, ਇਹ ਲੋਕਾਂ ਨੇ ਵੇਖਣਾ ਹੈ ਕਿ ਇਸ ਨੂੰ ਲਾਗੂ ਕਰਨਾ ਹੈ ਜਾਂ ਨਹੀਂ, ਤਾਂ ਅਮਿਤ ਸ਼ਾਹ ਨੇ ਸੰਸਦ ਵਿੱਚ ਹੀ ਧਮਕੀ ਦਿੱਤੀ ਕਿ ਦੇਖਦੇ ਹਾਂ ਕਿ ਇਸ ਨੂੰ ਕੌਣ ਨਹੀਂ ਲਾਗੂ ਕਰਦਾ। ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਭਾਜਪਾ ਸੰਸਦ ਮੈਂਬਰਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ। ਇਸ ਕਾਨੂੰਨ ਦੇ ਬਣਨ ਤੋਂ ਬਾਅਦ ਸਾਰੇ ਦੇਸ਼ ਵਿੱਚ ਪ੍ਰਦਰਸ਼ਨ ਹੋਏ ਤੇ ਪੱਛਮੀ ਬੰਗਾਲ ਵਿੱਚ ਇਹ ਹਿੰਸਕ ਪ੍ਰਦਰਸ਼ਨਾਂ ਵਿੱਚ ਬਦਲ ਗਏ। ਇਹਨਾਂ ਪ੍ਰਦਰਸ਼ਨਾਂ ਤੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਕਿਹਾ ਕਿ ਇਹਨਾਂ ਨੂੰ ਸਿਰਫ ਡੰਡੇ ਦੀ ਭਾਸ਼ਾ ਸਮਝ ਆਉਂਦੀ ਹੈ। ਬੰਗਾਲ ਤੋਂ ਭਾਜਪਾ ਆਗੂ ਨੇ ਕਿਹਾ ਕਿ ਜੇਕਰ ਮਮਤਾ ਤੋਂ ਇਹ ਨਹੀਂ ਸੰਭਲਦੇ ਤਾਂ ਅਸੀਂ ਯੂਪੀ ਬਿਹਾਰ ਵਿੱਚ ਆਪਣੇ ਬੰਦੇ ਬੁਲਾ ਕੇ ਇਹਨਾਂ ਨੂੰ ਸਿੱਧੇ ਕਰ ਦਿਆਂਗੇ। ਸੁਪਰੀਮ ਕੋਰਟ ਵਿੱਚ ਬਹੁਤ ਸਾਰੀਆਂ ਰਿਟਾਂ ਗਈਆਂ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਅਗਲੀ ਸੁਣਵਾਈ ਤੱਕ ਕੁਝ ਧਾਰਾਵਾਂ ਤੇ ਰੋਕ ਲਾ ਦਿੱਤੀ ਹੈ। ਪਰ ਗੱਲ ਇੱਥੇ ਖਤਮ ਨਹੀਂ ਹੋਈ। ਇਹਨਾਂ ਨੇ ਸੁਪਰੀਮ ਕੋਰਟ ਤੇ ਵੀ ਹਮਲੇ ਸ਼ੁਰੂ ਕਰ ਦਿੱਤੇ। ਧਾਰਾ ਇੱਕ ਸੌ ਬਤਾਲੀ ਨੂੰ ਪਰਮਾਣੂ ਬੰਬ ਤੱਕ ਕਿਹਾ। ਉੱਤਰ ਪ੍ਰਦੇਸ਼ ਦੀ ਯੋਗੀ ਹਕੂਮਤ ਨੇ ਕੋਰਟ ਦੀ ਪਰਵਾਹ ਨਾ ਕਰਦੇ ਹੋਏ ਇੱਕ ਮਜ਼ਾਰ ਢਾਹ ਦਿੱਤੀ। ਦੇਸ਼ ਵਿੱਚ ਹਿੰਦੂਤਵ ਨੂੰ ਹਵਾ ਦੇ ਕੇ ਘੱਟ ਗਿਣਤੀਆਂ ਤੇ ਹਮਲੇ ਤੇਜ਼ ਕੀਤੇ ਜਾ ਰਹੇ ਹਨ। ਦੇਸ਼ ਨੂੰ ਧਰਮ ਦੀ ਪਾਣ ਚਾੜ੍ਹੀ ਜਾ ਰਹੀ ਹੈ। ਇਸ ਸਾਰੇ ਘਟਨਾਕ੍ਰਮ ਦੇ ਆਪਾਂ ਹੋਰ ਵਿਸਥਾਰ ਵਿੱਚ ਜਾਈਏ, ਇਸ ਤੋਂ ਪਹਿਲਾਂ ਆਪਾਂ ਵਕਫ਼ ਬੋਰਡ ਬਾਰੇ ਕੁਝ ਜਾਣਦੇ ਹਾਂ। ਵਕਫ਼ ਬੋਰਡ ਇੱਕ ਕਾਨੂੰਨੀ ਤੇ ਪ੍ਰਬੰਧਕੀ ਧਾਰਮਿਕ ਸੰਸਥਾ ਹੈ ਜੋ ਵਕਫ਼ ਸੰਪਤੀਆਂ, ਯਾਨੀ ਕਿ ਧਾਰਮਿਕ ਦਾਨ ਜਾਂ ਟਰਸਟ ਪ੍ਰਾਪਤ ਜਾਇਦਾਦ ਦੇ ਪ੍ਰਬੰਧਨ ਅਤੇ ਸੰਭਾਲ ਲਈ ਜ਼ਿੰਮੇਵਾਰ ਹੈ। ਵਕਫ਼ ਇਸਲਾਮਿਕ ਕਾਨੂੰਨ ਮੁਤਾਬਕ ਇੱਕ ਧਾਰਮਿਕ ਦਾਨ ਹੈ। ਇਸ ਵਿੱਚ ਕੋਈ ਵੀ ਵਿਅਕਤੀ ਆਪਣੀ ਜਾਇਦਾਦ, ਜਿਸ ਜਿਸ ਵਿੱਚ ਜ਼ਮੀਨ, ਇਮਾਰਤ, ਵਪਾਰਕ ਸਥਾਨ ਆਦਿ ਨੂੰ ਧਾਰਮਿਕ ਜਾਂ ਸਮਾਜਿਕ ਭਲਾਈ ਲਈ ਸੌਂਪ ਦਿੰਦਾ ਹੈ। ਇਹ ਸੰਪਤੀ ਗੈਰ ਵਪਾਰਕ ਉਦੇਸ਼ਾਂ ਲਈ ਵਰਤੀ ਜਾਂਦੀ ਹੈ। ਮਸਜਿਦ, ਦਰਗਾਹ, ਇਸਲਾਮਿਕ ਸਕੂਲ ਦੀ ਜ਼ਮੀਨ ਵਕਫ ਹੋ ਸਕਦੀ ਹੈ। ਇਸ ਦੀ ਇੱਕ ਕੇਂਦਰੀ ਕੌਂਸਲ ਹੈ ਅਤੇ ਵੱਖਰੇ ਵੱਖਰੇ ਸੂਬਿਆਂ ਦੇ ਵੱਖਰੇ ਵੱਖਰੇ ਬੋਰਡ ਹਨ। ਕੇਂਦਰੀ ਕੌਂਸਲ ਸੂਬਿਆਂ ਨੂੰ ਦਿਸ਼ਾਵਾਂ ਦਿੰਦਾ ਹੈ। ਅੰਗਰੇਜ਼ੀ ਰਾਜ ਸਮੇਂ ਪਹਿਲੀ ਵਾਰ ਵਕਫ ਬੋਰਡ ਉੱਨੀ ਸੌ ਤੇਰਾਂ ਵਿੱਚ ਬਣਿਆ। ਫਿਰ ਸੂਬਿਆਂ ਵਿੱਚ ਬਣੇ ਵਕਫ ਬੋਰਡਾਂ ਨੂੰ ਕਿਸੇ ਕਿਸੇ ਦਿਸ਼ਾ ਵਿੱਚ ਚਲਾਉਣ ਲਈ ਉੱਨੀ ਸੌ ਤੇਈ ਵਿੱਚ ਮੁਸਲਮਾਨ ਵਕਫ ਐਕਟ ਉੱਨੀ ਸੌ ਤੇਈ ਬਣਾਇਆ ਗਿਆ। ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਸਿੱਧਾ ਕੰਟਰੋਲ ਖਤਮ ਹੋ ਗਿਆ, ਤਾਂ ਭਾਰਤੀ ਹਕੂਮਤ ਵੱਲੋਂ ਮੌਜੂਦਾ ਕੇਂਦਰੀ ਵਕਫ ਕੌਂਸਲ ਉੱਨੀ ਸੌ ਚੌਂਹਠ ਵਿੱਚ ਵਕਫ ਐਕਟ ਉੱਨੀ ਸੌ ਚੁਰੰਜਾ ਤਹਿਤ ਬਣਾਈ। ਪਰ ਲੰਮੇ ਵਕਫੇ ਬਾਅਦ ਇਸ ਦੀ ਜਾਇਦਾਦ ਦੇ ਪ੍ਰਬੰਧਨ ਵਿੱਚ ਸਮੱਸਿਆ ਆਉਣ ਅਤੇ ਇਸਲਾਮ ਨੂੰ ਮੰਨਣ ਵਾਲਿਆਂ ਨੂੰ ਹੀ ਨੁਮਾਇੰਦਗੀ ਦੇਣ ਲਈ ਮੁਸਲਮਾਨਾਂ ਦੀ ਮੰਗ ਤਹਿਤ ਨਰਸਿਮਹਾ ਰਾਓ ਦੀ ਸਰਕਾਰ ਵੇਲੇ ਵਕਫ ਐਕਟ ਉੱਨੀ ਸੌ ਪਚਾਨਵੇਂ ਬਣਿਆ। ਉੱਨੀ ਸੌ ਤੇਰਾਂ ਵਿੱਚ ਇਸ ਵਿੱਚ ਸੋਧ ਕਰਕੇ ਇਸ ਵਿੱਚ ਮਸਲਿਆਂ ਦੀ ਅੰਦਰੂਨੀ ਸੁਣਵਾਈ ਲਈ ਟ੍ਰਿਬਿਊਨਲ ਬਣਾਇਆ ਗਿਆ। ਹੁਣ ਮੋਦੀ ਹਕੂਮਤ ਨੇ ਇਸੇ ਉੱਨੀ ਸੌ ਪਚਾਨਵੇਂ ਵਾਲੇ ਵਕਫ ਐਕਟ ਵਿੱਚ ਸੋਧ ਕਰਕੇ ਵਕਫ ਐਕਟ ਦੋ ਹਜ਼ਾਰ ਪੱਚੀ ਬਣਾ ਦਿੱਤਾ ਹੈ। ਨਵੇਂ ਐਕਟ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ ਹਨ, ਉਹਨਾਂ ਵਿੱਚ ਸਭ ਤੋਂ ਖਤਰਨਾਕ ਵਕਫ ਬਾਏ ਯੂਜ਼ਰ ਨੂੰ ਹਟਾਉਣਾ ਹੈ। ਇਸ ਦਾ ਮਤਲਬ ਜੇਕਰ ਕੋਈ ਪੁਰਾਣੀ ਸੰਪਤੀ ਹੈ ਤਾਂ ਉਸ ਨੂੰ ਮੁਸਲਮਾਨ ਵਰਤਦੇ ਸੀ ਤਾਂ ਉਹ ਵਕਫ ਮੰਨੀ ਜਾਂਦੀ ਸੀ, ਪਰੰਤੂ ਨਵੇਂ ਕਾਨੂੰਨ ਮੁਤਾਬਕ ਉਹੀ ਜ਼ਮੀਨ ਵਕਫ ਮੰਨੀ ਜਾਵੇਗੀ ਜਿਹੜੀ ਜ਼ਮੀਨ ਦੀ ਕੋਈ ਲਿਖਤ ਹੋਵੇਗੀ ਕਿ ਉਹ ਕਦੋਂ ਤੇ ਕਿਵੇਂ ਦਾਨ ਕੀਤੀ ਗਈ। ਸਵਾਲ ਇਹ ਹੈ ਕਿ ਜਿਹੜੀਆਂ ਮਸਜਿਦਾਂ ਚੌਦ੍ਹਵੀਂ ਤੇ ਪੰਦਰ੍ਹਵੀਂ ਸਦੀ ਦੀਆਂ ਹਨ, ਉਹਨਾਂ ਦੇ ਕੋਈ ਕਾਗਜ਼ਾਤ ਨਹੀਂ, ਪਰ ਉਹ ਵਕਫ ਬੋਰਡ ਦੇ ਅਧੀਨ ਹਨ। ਹੁਣ ਉਹ ਨਹੀਂ ਰਹਿਣਗੀਆਂ। ਭਾਜਪਾ ਆਰ ਐਸ ਐਸ ਕੋਲ ਹੁਣ ਮੌਕਾ ਹੋਵੇਗਾ ਕਿ ਉਹ ਉਹਨਾਂ ਤੇ ਕਬਜ਼ਾ ਕਰਨਗੇ ਤੇ ਉਹਨਾਂ ਨੂੰ ਢਾਹ ਦੇਣਗੇ। ਇਸ ਦੀ ਤਾਜ਼ਾ ਉਦਾਹਰਨ ਉੱਤਰ ਪ੍ਰਦੇਸ਼ ਵਿੱਚ ਵਾਪਰੀ ਹੈ ਤੇ ਮਜ਼ਾਰਾਂ ਢਾਉਣੀਆਂ ਸ਼ੁਰੂ ਵੀ ਕਰ ਦਿੱਤੀਆਂ ਹਨ। ਇਸ ਦੀ ਜਦ ਵਿੱਚ ਇਕੱਲੀਆਂ ਮਜ਼ਾਰਾਂ ਮਸਜਿਦ ਹੀ ਨਹੀਂ, ਬਹੁਤ ਸਾਰੀਆਂ ਕਬਰਾਂ ਅਤੇ ਹੋਰ ਜ਼ਮੀਨਾਂ ਵੀ ਆਉਣੀਆਂ ਹਨ। ਹੁਣ ਭਾਜਪਾ ਆਰ ਐਸ ਐਸ ਵਾਲੇ ਕਬਰਾਂ ਵਿੱਚੋਂ ਵੀ ਮੁਰਦੇ ਕੱਢ ਕੇ ਬਾਹਰ ਸੁੱਟਣਗੇ। ਇਸੇ ਕਾਨੂੰਨ ਤਹਿਤ ਜੇਕਰ ਕੋਈ ਜ਼ਮੀਨ ਦਾ ਹੁਣ ਤੱਕ ਸਰਕਾਰ ਨਾਲ ਝਗੜਾ ਚੱਲ ਰਿਹਾ ਹੈ ਜਾਂ ਕੋਈ ਕੇਸ ਚੱਲ ਰਿਹਾ ਹੈ ਤਾਂ ਉਹ ਵੀ ਸਰਕਾਰੀ ਹੋ ਜਾਵੇਗੀ। ਮਤਲਬ ਸਰਕਾਰ ਝਗੜੇ ਵਾਲੀਆਂ ਮਸਜਿਦਾਂ ਅਤੇ ਜ਼ਮੀਨਾਂ ਵੀ ਮੁਸਲਮਾਨਾਂ ਤੋਂ ਖੋਹ ਲਵੇਗੀ। ਇਸ ਤੋਂ ਇਲਾਵਾ ਇਸੇ ਕਾਨੂੰਨ ਤਹਿਤ ਜੇਕਰ ਕਿਸੇ ਦਾ ਵਕਫ ਬੋਰਡ ਦੀ ਜ਼ਮੀਨ ਤੇ ਬਾਰਾਂ ਸਾਲ ਤੱਕ ਕਬਜ਼ਾ ਰਿਹਾ ਅਤੇ ਵਕਫ ਨੇ ਕੋਈ ਕੇਸ ਨਹੀਂ ਕੀਤਾ ਤਾਂ ਉਹ ਜ਼ਮੀਨ ਵਕਫ ਬੋਰਡ ਦੀ ਨਹੀਂ ਰਹੇਗੀ ਅਤੇ ਨਾ ਹੀ ਵਕਫ ਬੋਰਡ ਮੁੜ ਦਾਅਵਾ ਕਰ ਸਕੇਗਾ। ਇਸ ਤੋਂ ਅੱਗੇ ਦੂਸਰਾ ਖਤਰਨਾਕ ਫੈਸਲਾ ਵਕਫ ਬੋਰਡ ਦੀ ਕੌਂਸਲ ਦੇ ਮੈਂਬਰਾਂ ਦਾ ਹੈ। ਰੌਲਾ ਇਹ ਪਿਆ ਹੈ ਕਿ ਚਾਰ ਮੈਂਬਰ ਗੈਰ ਮੁਸਲਮਾਨ ਹੋਣਗੇ, ਪਰੰਤੂ ਖਤਰਨਾਕ ਗੱਲ ਇਹ ਹੈ ਕਿ ਰਹਿਣੇ ਹੀ ਸਿਰਫ ਚਾਰ ਮੁਸਲਮਾਨ ਮੈਂਬਰ ਹਨ। ਵਕਫ ਐਕਟ ਉੱਨੀ ਸੌ ਪਚਾਨਵੇਂ ਤਹਿਤ ਕੌਂਸਲ ਬੋਰਡ ਵਿੱਚ ਅੱਠ ਤੋਂ ਬਾਰਾਂ ਮੈਂਬਰ ਹੋ ਸਕਦੇ ਸਨ।
ਇਸ ਦੇ ਵਿੱਚੋਂ ਚੁਣੇ ਹੋਏ ਚਾਰ ਅਤੇ ਅੱਠ ਮੈਂਬਰ ਨੋਮੀਨੇਟ ਕੀਤੇ ਜਾਂਦੇ ਸਨ। ਚਾਰ ਚੁਣੇ ਹੋਏ ਮੈਂਬਰਾਂ ਵਿੱਚ ਇੱਕ ਐਮਪੀ, ਇੱਕ ਐਮਐਲਏ, ਇੱਕ ਮੁਸਲਮ ਬਾਰ ਕੌਂਸਲ ਵਿੱਚੋਂ ਇੱਕ ਮੁਤਵੱਲੀ ਹੁੰਦਾ ਸੀ। ਨੋਮੀਨੇਟ ਕੀਤੇ ਮੈਂਬਰਾਂ ਇੱਕ ਮੁਸਲਮ ਉੱਦਮੀ, ਇੱਕ ਸ਼ੀਆ ਬੁੱਧੀਜੀਵੀ, ਇੱਕ ਸੁੰਨੀ ਬੁੱਧੀਜੀਵੀ, ਇੱਕ ਸੂਬਾ ਸਰਕਾਰ ਦਾ ਅਫਸਰ। ਇਹ ਸਾਰੇ ਮੁਸਲਮ ਹੋਣੇ ਜ਼ਰੂਰੀ ਸਨ, ਪਰੰਤੂ ਹੁਣ ਕੁੱਲ ਗਿਆਰਾਂ ਮੈਂਬਰ ਹੋਣਗੇ। ਇਹਨਾਂ ਵਿੱਚੋਂ ਸਰਕਾਰ ਵੱਲੋਂ ਨੋਮੀਨੇਟ ਕੀਤੇ ਸੱਤ ਮੈਂਬਰ ਗੈਰ ਮੁਸਲਮਾਨ ਹੋ ਸਕਦੇ ਹਨ, ਜਿਨ੍ਹਾਂ ਵਿੱਚ ਇੱਕ ਚੇਅਰਪਰਸਨ, ਇੱਕ ਐਮਪੀ, ਇੱਕ ਐਮਐਲਏ, ਦੋ ਉੱਦਮੀ, ਇੱਕ ਸੂਬਾ ਸਰਕਾਰ ਦਾ ਅਫਸਰ, ਦੋ ਬਾਰ ਕੌਂਸਲ ਦੇ ਮੈਂਬਰ, ਚਾਰ ਮੁਸਲਮਾਨ ਜਿਹੜੇ ਚੁਣੇ ਜਾਣਗੇ, ਇੱਕ ਮੁਤਵੱਲੀ, ਇੱਕ ਬੁੱਧੀਜੀਵੀ, ਦੋ ਪੰਚਾਇਤ ਜਾਂ ਮਿਊਨਿਸਪੈਲਿਟੀ ਮੈਂਬਰ ਹੋਣਗੇ। ਜਿਸ ਤੋਂ ਸਥਿਤੀ ਸਪਸ਼ਟ ਹੋ ਜਾਂਦੀ ਹੈ ਕਿ ਸਾਰੇ ਵਕਫ ਬੋਰਡ ਬੋਰਡਾਂ ਉੱਪਰ ਭਾਜਪਾ ਆਰਐਸਐਸ ਆਪਣਾ ਕਬਜ਼ਾ ਕਰ ਲਵੇਗੀ। ਕੇਂਦਰੀ ਕੌਂਸਲ ਦੇ ਜਿਹੜੇ ਸੂਬਿਆਂ ਵਿੱਚ ਭਾਜਪਾ ਦੀ ਸਰਕਾਰ ਹੈ, ਉਹ ਬੋਰਡ ਹਰ ਹਾਲਤ ਵਿੱਚ ਮੁਸਲਮਾਨਾਂ ਹੱਥੋਂ ਨਿਕਲ ਜਾਣਗੇ ਤੇ ਜ਼ਮੀਨਾਂ, ਧਾਰਮਿਕ ਸੰਸਥਾਵਾਂ ਅਤੇ ਸਕੂਲਾਂ ਤੇ ਕਬਜ਼ਾ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਤੀਸਰਾ ਫੈਸਲਾ ਸਰਵੇ ਕਮਿਸ਼ਨ ਕਮਿਸ਼ਨਰ ਦਾ ਹੈ ਕਿ ਹੁਣ ਵਕਫ ਦੀਆਂ ਸਾਰੀਆਂ ਜਾਇਦਾਦਾਂ ਦਾ ਨਿਰਣਾ ਸਰਵੇ ਕਮਿਸ਼ਨਰ ਨਹੀਂ ਕਰੇਗਾ, ਉਸ ਦੀ ਜਗ੍ਹਾ ਜ਼ਿਲ੍ਹਾ ਕਮਿਸ਼ਨਰ ਕਲੈਕਟਰ ਕਰੇਗਾ। ਚੌਥਾ ਫੈਸਲਾ ਇਹ ਕੀਤਾ ਗਿਆ ਕਿ ਵਕਫ ਬੋਰਡ ਦਾ ਟ੍ਰਿਬਿਊਨਲ ਦਾ ਫੈਸਲਾ ਅੰਤਮ ਨਹੀਂ ਹੋਵੇਗਾ, ਇਸ ਦੇ ਖਿਲਾਫ ਕੋਰਟ ਵੀ ਜਾਇਆ ਜਾ ਸਕਦਾ ਹੈ, ਜਿਸ ਦਾ ਮਤਲਬ ਕਿ ਬੋਰਡ ਦੀ ਜ਼ਮੀਨ ਵਕਫ ਦੀ ਹੈ ਜਾਂ ਨਹੀਂ, ਇਹ ਤੈਅ ਕਰਨ ਲਈ ਦਹਾਕੇ ਲੱਗ ਜਾਣਗੇ। ਵਕਫ ਨੂੰ ਰੋਕਣ ਲਈ ਇਸ ਦਾ ਘੇਰਾ ਵੀ ਹੋਰ ਤੰਗ ਕਰਨ ਲਈ ਤਬਦੀਲੀ ਕੀਤੀ ਗਈ ਹੈ ਕਿ ਜਿਹੜਾ ਵਿਅਕਤੀ ਪੰਜ ਸਾਲ ਤੋਂ ਮੁਸਲਮਾਨ ਹੈ, ਉਹ ਜਾਇਦਾਦ ਦਾਨ ਕਰ ਸਕੇਗਾ, ਕੋਈ ਗੈਰ ਮੁਸਲਮਾਨ ਦਾਨ ਨਹੀਂ ਕਰ ਸਕੇਗਾ। ਮਤਲਬ ਹੋਰ ਧਰਮਾਂ ਵੱਲੋਂ ਵਕਫ ਬੋਰਡ ਨੂੰ ਜ਼ਮੀਨ ਦਾਨ ਕਰਨ ਤੇ ਪਾਬੰਦੀ ਲਾ ਦਿੱਤੀ ਹੈ। ਇਹ ਵੀ ਪਾਬੰਦੀ ਲਾਈ ਗਈ ਹੈ ਕਿ ਜੇਕਰ ਕਿਸੇ ਨੇ ਜਾਇਦਾਦ ਵਕਫ ਕਰਨੀ ਹੈ ਤਾਂ ਪਹਿਲਾਂ ਕੁੜੀਆਂ ਦਾ ਹਿੱਸਾ ਕੱਢ ਕੇ ਦਾਨ ਦੇਵੇ। ਸਰਕਾਰ ਨੇ ਕਿਹਾ ਹੈ ਕਿ ਉਸਨੇ ਨਵੇਂ ਐਕਟ ਵਿੱਚ ਔਰਤਾਂ ਨੂੰ ਬਰਾਬਰ ਅਧਿਕਾਰ ਦਿੱਤੇ ਹਨ, ਹੁਣ ਉਹ ਵੀ ਕੌਂਸਲ ਬੋਰਡ ਦੇ ਮੈਂਬਰ ਬਣ ਸਕਦੀਆਂ ਹਨ, ਜਦ ਕਿ ਇਹ ਝੂਠਾ ਪ੍ਰਚਾਰ ਹੈ। ਐਕਟ ਉੱਨੀ ਸੌ ਪਚਾਨਵੇਂ ਵਿੱਚ ਵੀ ਇਹ ਪ੍ਰੋਵੀਜ਼ਨ ਸੀ ਅਤੇ ਔਰਤਾਂ ਮੈਂਬਰ ਬਣਦੀਆਂ ਆਉਂਦੀਆਂ ਹਨ। congress ਸਰਕਾਰ ਵੇਲੇ ਪੰਜਾਬ ਦੇ ਵਕਫ ਬੋਰਡ ਦੀ ਚੇਅਰਪਰਸਨ ਰਜ਼ੀਆ ਸੁਲਤਾਨਾ ਰਹੀ ਹੈ। ਜਿਹੜਾ ਪਸਮਾਂਦਾ ਮੁਸਲਮਾਨਾਂ ਦਾ ਸਵਾਲ ਹੈ, ਉਹ ਉਹਨਾਂ ਦਾ ਅੰਦਰੂਨੀ ਧਾਰਮਿਕ ਮਸਲਾ ਹੈ, ਇਸ ਤੇ ਸਰਕਾਰ ਨੂੰ ਫੈਸਲਾ ਕਰਨ ਦਾ ਕੋਈ ਅਧਿਕਾਰ ਨਹੀਂ।
ਇਹ ਕਾਨੂੰਨ ਜਿੱਥੇ ਪ੍ਰਭਾਵਿਤ ਹਿੱਸੇ ਦੀਆਂ ਚਿੰਤਾਵਾਂ ਤੇ ਵਿਸ਼ਵਾਸ ਵਿਰੁੱਧ ਹੈ, ਉੱਥੇ ਇਹ ਸੰਵਿਧਾਨ ਦੀਆਂ ਧਾਰਾਵਾਂ ਦੀ ਉਲੰਘਣਾ ਕਰਦਾ ਹੈ ਤੇ ਇਹ ਗੈਰ ਸੰਵਿਧਾਨਕ ਹੈ। ਆਰਟੀਕਲ ਛੱਬੀ ਮੁਤਾਬਕ ਕਿਸੇ ਵੀ ਧਰਮ ਜਾਂ ਵਰਗ ਨੂੰ ਅਧਿਕਾਰ ਹੈ ਕਿ ਉਹ ਧਾਰਮਿਕ ਅਤੇ ਚੈਰੀਟੇਬਲ ਉਦੇਸ਼ਾਂ ਲਈ ਸੰਸਥਾਵਾਂ ਦੀ ਸਥਾਪਨਾ ਕਰ ਸਕਦਾ ਹੈ ਤੇ ਉਹਨਾਂ ਦੀ ਸਾਂਭ ਸੰਭਾਲ ਕਰ ਸਕਦਾ ਹੈ। ਉਹ ਧਰਮ ਦੇ ਮਾਮਲਿਆਂ ਵਿੱਚ ਆਪਣੇ ਖੁਦ ਦੇ ਮਾਮਲਿਆਂ ਦਾ ਪ੍ਰਬੰਧਨ ਕਰ ਸਕਦਾ ਹੈ। ਚੱਲ ਅਤੇ ਅਚਲ ਜਾਇਦਾਦ ਦਾ ਮਾਲਕ ਹੋ ਸਕਦਾ ਹੈ ਅਤੇ ਹਾਸਲ ਕਰ ਸਕਦਾ ਹੈ। ਉਹ ਅਜਿਹੀਆਂ ਜਾਇਦਾਦਾਂ ਦਾ ਪ੍ਰਬੰਧ ਕਰ ਸਕਦਾ ਹੈ। ਪਰੰਤੂ ਇਹ ਨਵਾਂ ਐਕਟ ਮੁਸਲਮਾਨਾਂ ਦੇ ਇਹ ਸਾਰੇ ਅਧਿਕਾਰ ਖੋਹੰਦਾ ਹੈ। ਇਸ ਮੁਤਾਬਕ ਉਹ ਆਪਣਾ ਪ੍ਰਬੰਧ ਕਰਨ ਅਤੇ ਸਾਂਭ ਸੰਭਾਲ ਦੇ ਹੱਕਦਾਰ ਨਹੀਂ ਹਨ। ਦੂਸਰਾ, ਸੰਵਿਧਾਨ ਦੀ ਧਾਰਾ ਚੌਦਾਂ ਅਨੁਸਾਰ ਰਾਜ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਸਾਹਮਣੇ ਸਮਾਨਤਾ ਜਾਂ ਭਾਰਤ ਦੇ ਕਿਸੇ ਖੇਤਰ ਵਿੱਚ ਕਾਨੂੰਨ ਦੀ ਬਰਾਬਰ ਸੁਰੱਖਿਆ ਤੋਂ ਇਨਕਾਰ ਨਹੀਂ ਕਰੇਗਾ। ਕੀ ਇਸ ਐਕਟ ਵਿੱਚ ਭਾਜਪਾ ਨੇ ਕੀਤਾ ਉਹ ਬਰਾਬਰ ਅਕੁਸ਼ਲਤਾ ਅਤੇ ਕੁਪ੍ਰਬੰਧਨ ਦਾ ਦੋਸ਼ੀ ਕੇਵਲ ਮੁਸਲਮਾਨ ਠਹਿਰਾਇਆ ਗਿਆ ਹੈ, ਜਦ ਕਿ ਇਹ ਸਮੱਸਿਆ ਸਾਰੇ ਧਰਮਾਂ ਵਿੱਚ ਹੈ। ਕੀ ਹਿੰਦੂ ਮੰਦਰਾਂ ਵਿੱਚ ਕਰਪਸ਼ਨ ਨਹੀਂ ਹੈ? ਕੁਪ੍ਰਬੰਧ ਨਹੀਂ ਹੈ? ਇੱਕ ਦੇਸ਼ ਇੱਕ ਕਾਨੂੰਨ ਦਾ ਨਾਅਰਾ ਲਾ ਕੇ ਯੂ ਜੀ ਸੀ ਦੀ ਗੱਲ ਕਰਨ ਵਾਲੀ ਭਾਜਪਾ ਆਰ ਐਸ ਐਸ ਹੁਣ ਵੱਖਰਾ ਐਕਟ ਕਿਉਂ ਬਣਾਉਣ ਲੱਗੀ? ਕਿਉਂਕਿ ਨਿਸ਼ਾਨਾ ਮੁਸਲਮਾਨ ਹਨ। ਸੁਪਰੀਮ ਕੋਰਟ ਦੇ ਜੱਜ ਜਸਟਿਸ ਸੰਜੀਵ ਕੁਮਾਰ ਖੰਨਾ ਨੇ ਕਿਹਾ ਕਿ ਤੁਸੀਂ ਮੁਸਲਮ ਬੋਰਡ ਬਣਾ ਰਹੇ ਹੋ, ਕੀ ਹਿੰਦੂਆਂ ਲਈ ਵੀ ਇਹੋ ਜਿਹਾ ਬੋਰਡ ਬਣਾਓਗੇ? ਕੀ ਤਿਰੂਪਤੀ ਬੋਰਡ ਵਿੱਚ ਗੈਰ ਹਿੰਦੂ ਹਨ? ਹਿੰਦੂਆਂ ਦੇ ਦਾਨ ਕਾਨੂੰਨ ਮੁਤਾਬਕ ਕੋਈ ਵਿਅਕਤੀ ਕਮੇਟੀ ਦਾ ਗੈਰ ਹਿੰਦੂ ਨਹੀਂ ਹੋ ਸਕਦਾ। ਅਸਲ ਵਿੱਚ ਭਾਜਪਾ ਨੂੰ ਕਿਸੇ ਸੰਵਿਧਾਨ ਦੀ ਕੋਈ ਪਰਵਾਹ ਨਹੀਂ। ਉਹ ਡਾਕਟਰ ਭੀਮ ਰਾਓ ਅੰਬੇਦਕਰ ਦਾ ਦਿਨ ਮਨਾ ਕੇ ਢਕਵੰਜ ਕਰਦੀ ਹੈ। ਇਹ ਆਪ ਉਸ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ। ਭਾਜਪਾ ਆਰ ਐਸ ਐਸ ਜਿੱਥੇ ਮੁਸਲਮ ਧਾਰਮਿਕ ਸਥਾਨਾਂ ਨੂੰ ਢਾਹਣਾ ਚਾਹੁੰਦੀ ਹੈ, ਉੱਥੇ ਮੁਸਲਮਾਨਾਂ ਦੀਆਂ ਸੰਸਥਾਵਾਂ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨਾ ਚਾਹੁੰਦੀ ਹੈ। ਨਵਾਂ ਕਾਨੂੰਨ ਮੁੱਖ ਰੂਪ ਵਿੱਚ ਸ਼ਹਿਰੀ ਜਾਇਦਾਦਾਂ ਨਾਲ ਜੁੜਿਆ ਹੋਇਆ ਹੈ। ਉਹਨਾਂ ਮੁਤਾਬਕ ਬਹੁਤ ਸਾਰੀਆਂ ਸ਼ਹਿਰੀ ਜਾਇਦਾਦਾਂ ਨੂੰ ਵਕਫ ਘੋਸ਼ਿਤ ਕੀਤਾ ਹੋਇਆ ਹੈ, ਜਦਕਿ ਸੱਚਾਈ ਇਸ ਦੇ ਉਲਟ ਹੈ। ਸੱਚਰ ਕਮੇਟੀ ਮੁਤਾਬਕ ਦਿੱਲੀ ਅਤੇ ਪੰਜ ਰਾਜਾਂ ਵਿੱਚ ਛੇ ਸੌ ਚਾਰ ਵਕਫ ਜਾਇਦਾਦਾਂ ਨੂੰ ਸਰਕਾਰੀ ਘੋਸ਼ਿਤ ਕੀਤਾ ਗਿਆ ਹੈ। ਇਸ ਕਮੇਟੀ ਦੀ ਰਿਪੋਰਟ ਮੁਤਾਬਕ ਵਕਫ ਕੋਲ ਛੇ ਲੱਖ ਏਕੜ ਜ਼ਮੀਨ ਹੈ, ਜਿਸ ਵਿੱਚ ਮਸਜਿਦਾਂ, ਦਰਗਾਹਾਂ, ਦੁਕਾਨਾਂ, ਕਬਰਸਤਾਨ ਆਦਿ ਦੀਆਂ ਜ਼ਮੀਨਾਂ ਹਨ। ਘੱਟ ਗਿਣਤੀ ਮੰਤਰਾਲੇ ਮੁਤਾਬਕ ਅੱਠ ਲੱਖ ਬਹੱਤਰ ਹਜ਼ਾਰ ਅੱਠ ਸੌ ਤਰਤਾਲੀ ਏਕੜ ਜ਼ਮੀਨ ਹੈ, ਜਦਕਿ ਆਰ ਐਸ ਐਸ ਦੇ ਮੈਗਜ਼ੀਨ ਮੁਤਾਬਕ ਤੇਈ ਲੱਖ ਏਕੜ ਜ਼ਮੀਨ ਹੈ, ਜਿਸ ਨੂੰ ਇਹ ਹੜੱਪਣਾ ਚਾਹੁੰਦੇ ਹਨ। ਨਵੇਂ ਕਾਨੂੰਨ ਮੁਤਾਬਕ ਇਹ ਮੁਸਲਮਾਨਾਂ ਹੱਥੋਂ ਚਲੀਆਂ ਜਾਣੀਆਂ ਹਨ।
ਇਹਨਾਂ ਜਾਇਦਾਦਾਂ ਵਿੱਚੋਂ ਬਹੁਤੀਆਂ ਜਾਇਦਾਦਾਂ ਉੱਤਰ ਪ੍ਰਦੇਸ਼, ਪੱਛਮੀ ਬੰਗਾਲ ਅਤੇ ਕਰਨਾਟਕਾ ਵਿੱਚ ਹਨ। ਇਸੇ ਕਰਕੇ ਯੋਗੀ ਬਹੁਤਾ ਤੱਤਾ ਹੋਇਆ ਫਿਰਦਾ ਹੈ। ਸਰਕਾਰ ਸੁਪਰੀਮ ਕੋਰਟ ਦੀ ਰੋਕ ਦੇ ਬਾਵਜੂਦ ਰੁਕ ਨਹੀਂ ਰਹੀ, ਜਦ ਕਿ ਹਿੰਦੂ ਸੰਸਥਾਵਾਂ ਕੋਲ ਕਰੋੜਾਂ ਏਕੜ ਜ਼ਮੀਨ ਹੈ। ਤਾਮਿਲਨਾਡੂ ਵਿੱਚ ਮੰਦਰਾਂ ਕੋਲ ਪੌਣੇ ਪੰਜ ਲੱਖ ਏਕੜ, ਆਂਧਰਾ ਪ੍ਰਦੇਸ਼ ਵਿੱਚ ਚਾਰ ਲੱਖ ਏਕੜ ਜ਼ਮੀਨ ਹੈ। ਰਾਹੁਲ ਗਾਂਧੀ ਨੇ ਕਿਹਾ ਕਿ ਇਹ ਨਵਾਂ ਕਾਨੂੰਨ ਅੱਜ ਮੁਸਲਮਾਨਾਂ ਲਈ ਬਣਿਆ ਹੈ, ਕੱਲ੍ਹ ਨੂੰ ਈਸਾਈਆਂ ਲਈ ਬਣਨਾ ਹੈ, ਕਿਉਂਕਿ ਉਹਨਾਂ ਕੋਲ ਛੇ ਪੁਆਇੰਟ ਪੰਜ ਕਰੋੜ ਏਕੜ ਜ਼ਮੀਨ ਹੈ। ਜਦੋਂ ਸੁਪਰੀਮ ਕੋਰਟ ਵੱਲੋਂ ਇਸ ਐਕਟ ਨਾਲ ਸੰਬੰਧਿਤ ਕੇਸ ਦੀ ਸੁਣਵਾਈ ਦਰਮਿਆਨ ਕੁਝ ਸਵਾਲ ਸਰਕਾਰੀ ਵਕੀਲ ਰਾਹੀਂ ਸਰਕਾਰ ਨੂੰ ਕੀਤੇ ਗਏ ਅਤੇ ਕੁਝ ਧਾਰਾਵਾਂ ਤੇ ਅਗਲੀ ਸੁਣਵਾਈ ਤੱਕ ਰੋਕ ਲਾ ਦਿੱਤੀ, ਤਾਂ ਭਾਜਪਾ ਸਰਕਾਰ ਹਮਲਾਵਰ ਹੋ ਗਈ। ਨਿਸ਼ਕਾਂਤ ਦੁਬੇ ਨੇ ਕਿਹਾ ਕਿ ਦੇਸ਼ ਵਿੱਚ ਜਿੰਨੇ ਵੀ ਦੰਗੇ ਹੋਏ ਹਨ, ਉਹਨਾਂ ਲਈ ਸੁਪਰੀਮ ਕੋਰਟ ਦਾ ਜੱਜ ਸੰਜੀਵ ਖੰਨਾ ਜ਼ਿੰਮੇਵਾਰ ਹੈ। ਉਪ ਰਾਸ਼ਟਰਪਤੀ, ਜਿਹੜਾ ਪਹਿਲਾਂ ਤਾਮਿਲਨਾਡੂ ਦੇ ਰਾਜਪਾਲ ਖਿਲਾਫ ਆਏ ਫੈਸਲੇ ਤੇ ਤਪਿਆ ਪਿਆ ਸੀ, ਇਹ ਫੈਸਲਾ ਆਉਣ ਤੋਂ ਬਾਅਦ ਅੱਗ ਬਬੂਲਾ ਹੋ ਗਿਆ। ਉਸਨੇ ਕਿਹਾ, ਸੁਪਰੀਮ ਕੋਰਟ ਸੁਪਰ ਪਾਰਲੀਮੈਂਟ ਬਣ ਗਈ ਹੈ। ਸੁਪਰੀਮ ਕੋਰਟ ਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਜੱਜਾਂ ਤੇ ਕੋਈ ਐਫ ਆਈ ਆਰ ਨਹੀਂ ਹੁੰਦੀ, ਚਾਹੇ ਉਹ ਜਿੰਨੀ ਮਰਜ਼ੀ ਕਰਪਸ਼ਨ ਕਰਨ। ਪਾਰਲੀਮੈਂਟ ਵਿੱਚ ਤੁਸੀਂ ਸਵਾਲ ਪੁੱਛ ਸਕਦੇ ਹੋ, ਪਰ ਕੋਰਟ ਵਿੱਚ ਨਹੀਂ। ਆਰਟੀਕਲ ਇੱਕ ਸੌ ਬਤਾਲੀ ਇੱਕ ਨਿਊਕਲੀਅਰ ਮਿਜ਼ਾਈਲ ਬਣ ਗਿਆ ਹੈ। ਸੋ ਆਰਟੀਕਲ ਇੱਕ ਸੌ ਬਤਾਲੀ ਤਹਿਤ ਸੁਪਰੀਮ ਕੋਰਟ ਨਿਆਂ ਦੀ ਪੂਰਤੀ ਲਈ ਫੈਸਲਾ ਜਾਂ ਹਦਾਇਤ ਦੇ ਸਕਦੀ ਹੈ, ਪਰ ਉਹ ਕਿਸੇ ਅਧਿਕਾਰੀ, ਸਰਕਾਰ ਜਾਂ ਸੰਸਥਾ ਨੂੰ ਲਾਗੂ ਕਰਨਾ ਹੋਵੇਗਾ। ਸੋ ਭਾਰਤੀ ਜਨਤਾ ਪਾਰਟੀ ਨੇ ਨਿਸ਼ਕਾਂਤ ਦੁਬੇ ਅਤੇ ਹੋਰਾਂ ਦੇ ਬਿਆਨਾਂ ਤੋਂ ਆਪਣੇ ਆਪ ਨੂੰ ਅਲੱਗ ਕਰ ਲਿਆ, ਪਰੰਤੂ ਉਪ ਰਾਸ਼ਟਰਪਤੀ ਤੋਂ ਨਹੀਂ। ਨਿਸ਼ਕਾਂਤ ਦੁਬੇ ਨੇ ਡਾਕਟਰ ਐਸ ਵਾਈ ਕੁਰੈਸ਼ੀ, ਜਿਹੜੇ ਕਿ ਸਾਬਕਾ ਚੋਣ ਕਮਿਸ਼ਨਰ ਨੇ, ਤੇ ਵੀ ਹਮਲਾ ਕੀਤਾ। ਡਾਕਟਰ ਐਸ ਵਾਈ ਕੁਰੈਸ਼ੀ ਨੇ ਕਿਹਾ ਕਿ ਨਵਾਂ ਵਕਫ ਐਕਟ ਬਿਨਾਂ ਸ਼ੱਕ ਬੇਤੁਕਾ ਹੈ, ਮੁਸਲਮ ਜ਼ਮੀਨ ਹੜੱਪਣ ਦੀ ਭੈੜੀ ਯੋਜਨਾ ਹੈ। ਮੈਨੂੰ ਯਕੀਨ ਹੈ ਸੁਪਰੀਮ ਕੋਰਟ ਇਸ ਨੂੰ ਬਾਹਰ ਕੱਢੇਗਾ। ਸ਼ਰਾਰਤੀ ਪ੍ਰਚਾਰ ਮਸ਼ੀਨਰੀ ਨੇ ਆਪਣਾ ਕੰਮ ਬਾਖੂਬੀ ਨਿਭਾਇਆ ਹੈ। ਇਸ ਦੇ ਜਵਾਬ ਵਿੱਚ ਨਿਸ਼ਕਾਂਤ ਦੁਬੇ ਨੇ ਕਿਹਾ ਕਿ ਇਹ ਚੋਣ ਕਮਿਸ਼ਨਰ ਨਹੀਂ, ਮੁਸਲਮ ਕਮਿਸ਼ਨਰ ਹੈ। ਬੰਗਲਾਦੇਸ਼ੀਆਂ ਦੀ ਦੀਆਂ ਸਭ ਤੋਂ ਵੱਧ ਵੋਟਾਂ ਤੁਹਾਡੇ ਸਮੇਂ ਬਣੀਆਂ। ਪੈਗੰਬਰ ਦਾ ਇਸਲਾਮ ਸੱਤ ਸੌ ਬਾਰਾਂ ਵਿੱਚ ਆਇਆ, ਉਸ ਤੋਂ ਪਹਿਲਾਂ ਹਿੰਦੂ, ਬੋਧੀ, ਆਦਿਵਾਸੀ ਇੱਥੇ ਰਹਿੰਦੇ ਸੀ। ਮੇਰਾ ਪਿੰਡ ਗਿਆਰਾਂ ਸੌ ਉਣਾਨਵੇਂ ਵਿੱਚ ਖਿਲਜੀ ਨੇ ਜਲ ਜਾਲਿਆ। ਇਸ ਤੋਂ ਬਿਨਾਂ ਭਾਜਪਾ ਦੀ ਟਰੋਲ ਆਰਮੀ ਤੇ ਚੈਨਲ ਹਮਲਾ ਕਰਨ ਲੱਗੇ ਹੋਏ ਹਨ। ਇਸ ਸਮੇਂ ਭਾਜਪਾ ਆਰਐਸਐਸ ਦੇ ਫਾਸ਼ੀ ਹਮਲੇ ਤੋਂ ਫਾਸ਼ੀਵਾਦ ਵਿੱਚ ਤਬਦੀਲੀ ਦੇ ਸਾਹਮਣੇ ਜੇਕਰ ਕੋਈ ਅੜਿੱਕਾ ਬਣਿਆ ਖੜ੍ਹਾ ਹੈ ਤਾਂ ਉਸ ਵਿੱਚ ਸੁਪਰੀਮ ਕੋਰਟ ਦਾ ਨਾਂ ਵੀ ਆਉਂਦਾ ਹੈ। ਬਹੁਤ ਸਾਰੇ ਜੱਜ ਆਰਐਸਐਸ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਵੀ ਹਨ। ਜਦੋਂ ਕਿਸਾਨੀ ਘੋਲ ਚੱਲਿਆ ਸੀ ਤਾਂ ਭਾਜਪਾ ਆਰਐਸਐਸ ਦਾ ਫਾਸ਼ੀ ਹਮਲਾ ਥੋੜ੍ਹੇ ਸਮੇਂ ਲਈ ਮੱਠਾ ਪਿਆ ਸੀ। ਹੁਣ ਫਿਰ ਜ਼ੋਰਦਾਰ ਢੰਗ ਨਾਲ ਵਿੱਢਿਆ ਹੋਇਆ ਹੈ। ਇਸ ਹਮਲੇ ਦੀਆਂ ਸਾਰੀਆਂ ਹੀ ਘੱਟ ਗਿਣਤੀਆਂ ਪੀੜਤ ਹਨ। ਜੇਕਰ ਮੁਸਲਮਾਨਾਂ ਤੇ ਵਕਫ਼ ਬੋਰਡ ਰਾਹੀਂ ਹਮਲਾ ਕੀਤਾ ਤਾਂ ਬੋਧੀਆਂ ਦੇ ਬੋਧੀਆਂ ਦੇ ਗਿਆ ਮੱਠ ਤੇ ਵੀ ਹਮਲਾ ਕੀਤਾ ਹੈ। ਉੱਥੇ ਨੌ ਮੈਂਬਰਾਂ ਵਿੱਚੋਂ ਚਾਰ ਬੋਧੀ, ਚਾਰ ਹਿੰਦੂ ਤੇ ਪ੍ਰਧਾਨ ਮੈਜਿਸਟ੍ਰੇਟ ਹੋਵੇਗਾ। ਜੇਕਰ ਉਹ ਹਿੰਦੂ ਨਹੀਂ ਤਾਂ ਉਹ ਅਧਿਕਾਰੀ ਜਿਹੜਾ ਹਿੰਦੂ ਹੋਵੇਗਾ ਪ੍ਰਧਾਨ ਹੋਵੇਗਾ। ਸਿੱਖਾਂ ਦੇ ਗੁਰਦੁਆਰਿਆਂ ਦੀਆਂ ਕਮੇਟੀਆਂ ਤੇ ਭਾਜਪਾ ਆਰਐਸਐਸ ਕਬਜ਼ਾ ਕਰ ਰਹੀ ਹੈ। ਪਹਿਲਾਂ ਹਜੂਰ ਸਾਹਿਬ, ਫਿਰ ਪਟਨਾ ਸਾਹਿਬ, ਫਿਰ ਦਿੱਲੀ, ਫਿਰ ਹਰਿਆਣਾ ਤੇ ਕਬਜ਼ਾ ਕੀਤਾ। ਹੁਣ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਮੁਸਲਮਾਨਾਂ ਤੇ ਇਹ ਹਮਲਾ ਇੰਨਾ ਭਿਆਨਕ ਹੈ ਕਿ ਪਹਿਲਾਂ ਉਹਨਾਂ ਦੇ ਖਾਣ ਪੀਣ ਨੂੰ ਨਿਸ਼ਾਨਾ ਬਣਾਇਆ, ਫਿਰ ਵਿਆਹ, ਨਮਾਜ਼, ਬੁਰਕਾ, ਮਸੀਤਾਂ ਤੋਂ ਹੁਣ ਵਕਫ। ਇਹ ਹਮਲਾ ਰੁਕਣ ਵਾਲਾ ਨਹੀਂ। ਇਹ ਹਮਲਾ ਜਿੱਥੇ ਘੱਟ ਗਿਣਤੀਆਂ ਤੇ ਹੈ, ਉੱਥੇ ਕਮਿਊਨਿਸਟਾਂ ਤੇ ਵੀ ਹੈ। ਇਸ ਨੂੰ ਭਾਜਪਾ ਆਰਐਸਐਸ ਸਭ ਤੋਂ ਖਤਰਨਾਕ ਮੰਨਦੇ ਹਨ। ਘੱਟ ਗਿਣਤੀਆਂ ਵੀ ਕਮਿਊਨਿਸਟਾਂ ਤੋਂ ਥੋੜ੍ਹਾ ਪਰਹੇਜ਼ ਕਰਦੀਆਂ ਹਨ। ਸ਼ਾਇਦ ਪਹਿਲਾਂ ਵਾਲੇ ਅਖੌਤੀ ਕਮਿਊਨਿਸਟਾਂ ਵਾਂਗੂ ਹੀ ਇਹ ਸਾਰਿਆਂ ਨੂੰ ਸਮਝਦੇ ਹਨ। ਇਨਕਲਾਬੀ ਕਮਿਊਨਿਸਟਾਂ ਨੂੰ ਇਹਨਾਂ ਨਾਲ ਏਕਤਾ ਬਣਾਉਣੀ ਚਾਹੀਦੀ ਹੈ। ਇਹਨਾਂ ਦਾ ਵਿਸ਼ਵਾਸ ਜਿੱਤਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਤਾਂ ਕਿ ਸਾਂਝਾ ਪਲੇਟਫਾਰਮ ਬਣਾ ਕੇ ਸੰਘਰਸ਼ਾਂ ਨੂੰ ਹੋਰ ਤਕੜਾ ਕੀਤਾ ਜਾਵੇ ਅਤੇ ਫਾਸ਼ੀਵਾਦ ਦੇ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਸਕੇ। ਸਾਰੇ ਸਾਥੀਆਂ ਦਾ ਇਸ ਲੇਖ ਨੂੰ ਪੂਰਾ ਸੁਣਨ ਲਈ ਬਹੁਤ ਬਹੁਤ ਧੰਨਵਾਦ।